ਇੱਕ ਪਰਚਾ ਦਰਜ ਹੋਇਆ ਸੀ ਥਾਣਾ ਮਕਬੂਲਪੁਰਾ 'ਚ, ਥਾਣਾ ਵੱਲਾ 'ਚ, FIR number 73 29/4/2025, under section 137, 109, 115(2), 118(1), 191(3), 190 BNS, PS Maqboolpura 'ਚ। ਇਹਦੇ 'ਚ ਹੋਇਆ ਸੀਗਾ ਕਿ ਮਿਸਟਰ ਕਪਿਲ ਕੁਮਾਰ ਨੇ, ਉਹ Factory ਵਿੱਚ ਡਿਜ਼ਾਈਨ ਮੈਨੇਜਰ ਹੈਗੇ ਆ, ਉਹਨਾਂ ਨੇ ਆਪਣੀ ਵਾਈਫ ਨੂੰ ਫੋਨ ਕੀਤਾ, ਮੈਂ ਥੋੜ੍ਹੀ ਦੇਰ ਤੱਕ ਘਰ ਆ ਰਿਹਾ। ਤੇ ਜਦੋਂ Factory ਤੋਂ ਨਿਕਲੇ ਤੇ ਉਹ ਕਾਫੀ ਦੇਰ ਤੱਕ ਘਰ ਨਹੀਂ ਪਹੁੰਚੇ ਤੇ ਉਹਨਾਂ ਦੀ ਵਾਈਫ ਉਹਨਾਂ ਦਾ ਫੋਨ ਮਿਲਾਉਂਦੀ ਰਹੀ ਤੇ ਫੋਨ ਸਵਿਚ ਆਫ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਥਾਣੇ ਇਤਲਾਹ ਦਿੱਤੀ ਤੇ ਜਦੋਂ ਥਾਣੇ ਇਤਲਾਹ ਦਿੱਤੀ ਵੱਲੇ ਥਾਣੇ ਤੇ
ਸਰ, ਵੱਲੇ 'ਚ ਜਾਂ ਮਕਬੂਲਪੁਰੇ 'ਚ ਤੁਸੀਂ ਕਹਿ ਰਹੇ ਹੋ?
ਦੇਖੋ, ਥਾਣਾ ਵੱਲਾ ਹੈ, ਪਰ ਮਕਬੂਲਪੁਰਾ ਥਾਣਾ ਪੇਰੈਂਟ ਥਾਣਾ ਹੈ ਜਿੱਥੇ ਪਰਚਾ ਦਰਜ ਹੋਇਆ ਹੈ।
ਮਕਬੂਲਪੁਰੇ ਪਰਚਾ ਦਰਜ ਕਰਾਇਆ ਗਿਆ।
ਵੱਲੇ ਥਾਣੇ ਰਜਿਸਟ੍ਰੇਸ਼ਨ ਨਹੀਂ ਹੁੰਦੀ।
ਓਕੇ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਉੱਥੇ ਇਤਲਾਹ ਮਿਲੀ, SHO madam ਨੇ ACP ਸਾਹਿਬ ਨੂੰ ਦੱਸਿਆ, ਡਾਕਟਰ ਸ਼ੀਤਲ ਜੀ ਨੂੰ, ਤੇ ਉਹਨਾਂ ਨੇ ਜਦੋਂ ਮੈਡਮ ਜਸਰੂਪ ਬਾਠ ਨੂੰ ਦੱਸਿਆ, ADCP 3 madam ਨੂੰ, ਇਹਨਾਂ ਨੇ ਵੱਖ-ਵੱਖ ਟੀਮਸ ਬਣਾਈਆਂ ਤੇ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ ਤੇ ਟੀਮਸ ਬਣਾ ਕੇ ਤੇ ਪਤਾ ਕਰਨਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਜਿਹੜੇ ਮਿਸਟਰ ਕਪਿਲ ਕੁਮਾਰ ਨੇ, ਉਹਨਾਂ ਨੂੰ ਕਿਡਨੈਪ ਕਰਕੇ ਕੁਝ ਲੋਕ ਉਹ ਤਰਨਤਾਰਨ ਸਾਈਡ ਤੇ ਲੈ ਗਏ। ਜਿਹੜੇ ਅਕਿਊਜ਼ਡ ਹੈਗੇ ਹੈ, ਉਹਨਾਂ ਦਾ ਨਾਮ ਹੈਗਾ ਰਜਿੰਦਰ ਸਿੰਘ ਅਲਾਇਸ ਬਾਬਾ, ਆਕਾਸ਼ ਤੇ ਨਿਤਿਨ ਸਨ of Lakhwinder Singh, Joban Gill son of Jagir Singh ਤੇ ਵਿਸ਼ਾਲ ਸਨ of Tarsem Singh. ਇਹ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜਿਹੜੇ ਇਹ ਪੰਜ ਦੋਸ਼ੀ ਨੇ। ਤੇ ਜਿਹੜੇ ਆਪਣਾ ਰਜਿੰਦਰ ਸਿੰਘ ਅਲਾਇਸ ਬਾਬਾ, ਇਹਦੀ ਉਮਰ ਤਕਰੀਬਨ 36 ਸਾਲ ਹੈ, ਬਾਕੀਆਂ ਦੀ ਉਮਰ ਤਕਰੀਬਨ 19, 20, 21 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਹੈ। ਤੇ ਜਿਹੜਾ ਮਿਸਟਰ ਕਪਿਲ ਕੁਮਾਰ ਨੇ, ਇਹ Gurdial Singh and Sons Focal Point, Mehta Road, ਉੱਥੇ Factory ਹੈਗੀ ਹੈ, ਉੱਥੇ ਕੰਮ ਕਰਦੇ ਸੀਗੇ। ਬੇਸਿਕਲੀ ਇਹਨਾਂ ਨੇ ਕੁਝ ਦੇਰ ਪਹਿਲਾਂ ਇਹਨੂੰ, ਬਾਬੇ ਨੂੰ Factory ਤੋਂ ਕਢਾਇਆ ਸੀ ਜਿਹੜਾ ਮਿਸਕੰਡਕਟ ਕਰਕੇ, ਤੇ ਉਸ ਤੋਂ ਬਾਅਦ ਜਦੋਂ ਬਾਬੇ ਨੇ ਗੱਲ ਕੀਤੀ ਆਕਾਸ਼ ਨਾਲ ਤੇ ਬਾਕੀ ਆਪਣੇ ਸਾਥੀਆਂ ਨਾਲ, ਉਹਨਾਂ ਨੇ ਕਿਹਾ ਇਹਦਾ ਬਦਲਾ ਲੈਂਦੇ ਹਾਂ। ਤੇ ਜਦੋਂ ਮਿਸਟਰ ਕਪਿਲ ਕੁਮਾਰ ਨਿਕਲੇ Factory ਤੋਂ, Factory ਤੋਂ ਜ਼ਿਆਦਾ ਦੂਰ ਨਹੀਂ, 500-600 ਮੀਟਰ ਹੀ, ਇਹਨਾਂ ਨੂੰ ਆਪਣਾ ਆਕਾਸ਼ ਫੋਲੋ ਕਰ ਰਿਹਾ ਸੀ। ਆਕਾਸ਼ ਨੇ ਇਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਥੋੜ੍ਹਾ ਅੱਗੇ ਜਾ ਕੇ ਅਸੀਂ ਘੇਰ ਲਾਂਗੇ ਕਾਰ ਤੇ ਕਿਡਨੈਪ ਕਰ ਲਾਂਗੇ। ਇਹ ਜਦੋਂ ਇਹਨਾਂ ਨੇ ਕਾਰ ਘੇਰੀ ਤੇ ਆਪਣਾ ਇਹ ਪੰਜ ਲੋਕਾਂ ਨੇ, ਉਹਨਾਂ ਨੇ ਕਪਿਲ ਕੁਮਾਰ ਦੀ ਕਾਰ ਦਾ ਸ਼ੀਸ਼ਾ ਤੋੜਿਆ, ਕਪਿਲ ਕੁਮਾਰ ਨੂੰ ਕਾਰ ਚੋਂ ਕੱਢ ਕੇ ਪਿਛਲੀ ਸੀਟ, ਡਰਾਈਵਿੰਗ ਸੀਟ ਤੋਂ ਪਿਛਲੀ ਸੀਟ ਤੇ ਬਿਠਾਇਆ। ਉਸ ਤੋਂ ਬਾਅਦ ਇਹਨੇ ਲੈ ਗਏ ਤਰਨ ਤਾਰਨ ਵੱਲ। ਤੇ ਜਦੋਂ ਤਰਨ ਤਾਰਨ ਨੂੰ ਵੱਲ ਲੈ ਕੇ ਜਾ ਰਹੇ ਸੀ ਮੇਨ ਹਾਈਵੇ ਤੋਂ, ਉੱਥੇ ਇੱਕ ਟੋਲ ਪਲਾਜ਼ਾ ਆਉਂਦਾ ਹੈ, ਉਸਮਾ ਟੋਲ ਪਲਾਜ਼ਾ। ਉੱਥੇ ਉਹਨਾਂ ਨੇ ਦੇਖਿਆ, ਜਿਹੜਾ ਰੂਟੀਨ ਚੈਕਿੰਗ ਲਈ ਅੱਜਕੱਲ੍ਹ ਤੁਸੀਂ ਦੇਖਦੇ ਹੋ ਕਿ ਜਗ੍ਹਾ ਪਰ ਜਗ੍ਹਾ ਨਾਕੇ ਲੱਗੇ ਹੈ, ਉੱਥੋਂ ਇਹਨਾਂ ਨੂੰ ਥੋੜ੍ਹਾ ਡਰ ਪੈ ਗਿਆ। ਫਿਰ ਦੁਬਾਰਾ ਵਾਪਸ ਆਏ ਤਾਰਾਂ ਵਾਲੇ ਪੁਲ 'ਤੇ। ਉਸ ਤੋਂ ਬਾਅਦ ਦੂਸਰਾ ਰੂਟ ਫੜ ਕੇ ਪਿੰਡੋਂ ਪਿੰਡੀ ਗਏ ਤਰਨ ਤਾਰਨ। ਉੱਥੇ ਡਾਲੇ ਕੇ ਪਿੰਡ ਹੈ, ਉੱਥੇ ਡਾਲੇ ਕੇ ਪਿੰਡ ਇੱਕ ਇਹਨਾਂ ਦੇ ਰਿਸ਼ਤੇਦਾਰ ਦਾ ਘਰ ਖਾਲੀ ਪਿਆ ਹੈਗਾ ਸੀ ਕਾਫੀ ਦੇਰ ਤੋਂ, ਉਹ ਇਹਨਾਂ ਨੂੰ ਪਤਾ ਸੀ ਬਾਬੇ ਉਹਨਾਂ ਨੂੰ। ਉੱਥੇ ਇਹਨਾਂ ਨੇ ਵਿਕਟਿਮ ਨੂੰ ਘੰਟਾ ਡੇਢ ਘੰਟਾ ਰੱਖਿਆ। ਉੱਥੋਂ ਇਹਨਾਂ ਨੇ ਰੈਂਸਮ ਡਿਮਾਂਡ ਕੀਤੀ 1 CR। ਜਿਹੜੇ ਵਿਕਟਿਮ ਹੈ ਮਿਸਟਰ ਕਪਿਲ ਕੁਮਾਰ, ਉਹਨਾਂ ਨੇ ਜਦੋਂ ਮਨਾ ਕਰਤਾ, ਕਿਹਾ ਕਿ ਮੇਰੀ ਤਾਂ ਇੰਨੀ ਗੁੰਜਾਇਸ਼ ਹੀ ਨਹੀਂ, ਮੈਂ ਨੌਕਰੀ ਪੇਸ਼ਾ ਬੰਦਾ ਹੈਗਾ, ਮੈਨੂੰ ਤਾਂ ਸੈਲਰੀ ਮਿਲਦੀ ਹੈ, ਮੇਰੀ ਤਾਂ ਇੰਨੀ ਗੁੰਜਾਇਸ਼ ਹੀ ਹੈ ਨਹੀਂ ਕਿ ਮੈਂ ਤੁਹਾਨੂੰ ਕਰੋੜ ਰੁਪਇਆ ਦੇ ਸਕਾਂ। ਉਦੋਂ ਬਾਬਾ ਤੇ ਵਿਸ਼ਾਲ ਪਹਿਲਾਂ ਜਾ ਕੇ ਕਾਰ ਡਿਸਪੋਜ਼ ਆਫ ਕੀਤੀ ਇੱਕ ਅਬੈਂਡਨਡ ਜਗ੍ਹਾ 'ਤੇ, ਆਪਣਾ ਰੋਲੇ ਵਾਲਾ ਪੁਲ ਲਾਗੇ। ਉਸ ਤੋਂ ਬਾਅਦ ਲੈ ਗਏ, ਉਸ ਤੋਂ ਬਾਅਦ ਦੁਬਾਰਾ ਆਏ ਤੇ ਇਹ ਦੋ ਜਣੇ ਲੈ ਗਏ ਇਹਨੂੰ, ਆਪਣਾ ਕਪਿਲ ਕੁਮਾਰ ਨੂੰ, ਕੋਈ ਮਤਲਬ ਕਿ ਸੁਨਸਾਨ ਥਾਂ 'ਤੇ। ਉਸ ਤੋਂ ਉਹਨਾਂ ਨੇ ਚੰਗਾ ਕੁੱਟਿਆ ਤੇ ਮੂੰਹ 'ਤੇ ਵੀ ਸੱਟਾਂ ਮਾਰੀਆਂ, ਸਿਰ 'ਤੇ ਵੀ ਸੱਟਾਂ ਮਾਰੀਆਂ। ਇਹਨਾਂ ਦੀ ਤਰਫ ਤੋਂ ਜਿਹੜਾ ਵਿਕਟਿਮ ਕਪਿਲ ਕੁਮਾਰ ਹੈ, ਹੀ ਵਾਸ ਡੈਡ। ਪਰ ਜਦੋਂ ਇਹ ਮਾਰ ਕੇ ਚਲੇ ਗਏ, ਉਸ ਤੋਂ ਬਾਅਦ ਇਹ ਦੋਨੋਂ ਜਣੇ ਦੁਬਾਰਾ ਉਸ ਕੋਠੀ 'ਚ ਗਏ ਤੇ ਇਹ ਪੰਜ ਜਣੇ ਉਸ ਕੋਠੀ ਵਿੱਚ ਦੁਬਾਰਾ ਇਕੱਠੇ ਹੋਏ ਤੇ ਉਸ ਤੋਂ ਬਾਅਦ ਇਹ ਅੰਮ੍ਰਿਤਸਰ ਏਰੀਆ 'ਚ ਆਏ, ਕੋਤਵਾਲੀ ਲਾਗੇ। ਉਸ ਤੋਂ ਬਾਅਦ ਇਹ ਕੋਤਵਾਲੀ ਲਾਗੇ ਇਹਨਾਂ ਨੇ ਹੋਟਲ ਲਿੱਤਾ, ਪੂਰੀ ਰਾਤ ਉੱਥੇ ਰਹੇ। ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਪੋ ਆਪਣੇ ਘਰ ਚਲੇ ਗਏ। ਉਨੀ ਦੇਰ ਤੱਕ ਜਿਹੜੇ ਕਪਿਲ ਕੁਮਾਰ ਨੇ, ਉਹ ਲਾਗੇ ਹੀ ਇੱਕ ਲੋਕਲ ਹਸਪੀਟਲ ਸੀਗਾ, ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ, ਉਹਨਾਂ ਨੇ ਆਪਣਾ ਦੱਸਿਆ ਕਿ ਮੇਰਾ ਫੋਨ ਨੰਬਰ ਹੈਗਾ, ਮੇਰੇ ਵਾਈਫ ਦਾ ਹੈਗਾ। ਉਹਨਾਂ ਨੇ ਇਨਫੋਰਮ ਕੀਤਾ ਤੇ ਨਾਲ ਦੇ ਨਾਲ ਹੀ ਸਾਡੀ ਪੁਲਿਸ ਪਾਰਟੀ ਵੀ ਪਹੁੰਚੀ ਤੇ ਘਰ ਦੇ ਵੀ ਪਹੁੰਚੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਅਮਨਦੀਪ ਹਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ, where he's undergoing treatment right now. ਤੇ ਜਦੋਂ ਸਾਨੂੰ ਸਾਰਾ ਕੁਝ ਪਤਾ ਚੱਲਿਆ, ਅਸੀਂ through the help of technical team and technology ਅਸੀਂ ਸਾਰਿਆਂ ਨੂੰ ਟਰੈਕ ਡਾਊਨ ਕੀਤਾ ਤੇ ਉਹਦੇ 'ਚ ਅਸੀਂ ਰਜਿੰਦਰ ਸਿੰਘ, ਆਕਾਸ਼ ਤੇ ਨਿਤਿਨ, ਵਿਸ਼ਾਲ ਤੇ ਜੋਬਨ ਸ਼ੇਰਗਿੱਲ ਨੂੰ ਅਸੀਂ ਅਰੈਸਟ ਕੀਤਾ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਨਾਂ ਜਿਹੜੇ ਅਕਿਊਜ਼ਡ ਹੈਗੇ ਹੈ, ਇਹਨਾਂ ਨੇ ਮਿਸਟਰ ਕਪਿਲ ਕੁਮਾਰ ਦੇ ਹੱਥੋਂ ਉਹਨਾਂ ਦਾ ਗੋਲਡ ਦਾ ਕੜਾ ਵੀ ਕੱਢ ਲਿਆ ਸੀਗਾ ਤੇ ਉਹ ਵੇਚ ਵੀ ਦਿੱਤਾ ਸੀ। 80-85 ਹਜ਼ਾਰ ਇਹਨਾਂ ਨੂੰ ਉਹਦਾ ਪੈਸਾ ਵੀ ਮਿਲ ਗਿਆ ਸੀਗਾ, ਉਹ ਜਿਹੜਾ ਕਿ ਉਹਨਾਂ ਨੇ 15 ਤੋਂ 20 ਹਜ਼ਾਰ ਆਪਸ ਵਿੱਚ ਇਹਨਾਂ ਨੇ ਵੰਡ ਵੁੰਡ ਲਿਆ ਸੀ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਬਾਕੀ ਸਾਰੇ ਜਣੇ 3 ਤਰੀਕ ਨੂੰ ਅਰੈਸਟ ਹੋ ਗਏ ਸੀ ਤੇ ਇੱਕ ਸਾਡੇ ਹੈਗਾ ਜਿਹੜਾ ਵਿਸ਼ਾਲ ਹੈ, ਉਹ 4 ਤਰੀਕ ਨੂੰ ਅਰੈਸਟ ਹੋਇਆ। ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਹੈ ਤੇ ਹੁਣ ਸਾਨੂੰ ਇਹਨਾਂ ਦਾ ਆਪਣਾ 3 ਦਿਨ ਦਾ ਰਿਮਾਂਡ ਮਿਲਿਆ। ਹੋਰ ਵੀ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤੇ ਹੈ। ਤੇ ਜਿਹੜੀ ਚੀਜ਼ਾਂ ਸਾਨੂੰ ਇਹਨਾਂ ਤੋਂ ਰਿਕਵਰ ਹੋਈਆਂ, ਇੱਕ ਤਾਂ ਜਿਹੜੀ ਸਕੋਡਾ ਕਾਰ ਹੈ ਇੱਕ ਵਿਕਟਿਮ ਦੀ, ਉਹ ਰਿਕਵਰ ਹੋਈ ਹੈ, ਦਾਤਰ ਹੋਇਆ, ਮੋਟਰਸਾਈਕਲ ਹੋਇਆ, ਸਕੂਟੀ ਹੋਈ ਹੈ। ਇਹ ਚਾਰ ਚੀਜ਼ਾਂ ਤੇ ਕੜਾ, ਗੋਲਡ ਦਾ ਕੜਾ।
ਸਰ, ਜਿਹੜਾ ਮੋਟਰਸਾਈਕਲ ਔਰ ਐਕਟਿਵਾ ਬਰਾਮਦ ਕੀਤੀ ਗਈ ਇਹਨਾਂ ਨੇ ਜਿਹੜੇ ਚਲਾਉਂਦੇ ਸੀ, ਇਹਨਾਂ ਦੀ ਆਪਣੀ ਸੀ ਜਾਂ ਉਹ ਵੀ ਲਿੱਤੀ ਸੀ ਇਹਨਾਂ ਨੇ?
ਉਹ ਅਸੀਂ ਆਰਟੀਓ ਆਫਿਸ ਨੰਬਰ ਭੇਜੇ ਹੈ। ਉਹ ਜਿਵੇਂ ਹੀ ਸਾਨੂੰ ਰਿਪੋਰਟ ਆ ਜਾਂਦੀ ਅੱਜ ਕੱਲ੍ਹ ਦੇ ਵਿੱਚ, ਉਹ ਅਸੀਂ ਵੈਰੀਫਾਈ ਕਰ ਲਾਂਗੇ।
ਪਹਿਲਾਂ ਵੀ ਇਹਨਾਂ ਨੇ ਕਦੇ ਕਿਸ ਤਰ੍ਹਾਂ ਦੀ ਕਿਡਨੈਪਿੰਗ ਦਾ ਇਸ ਤਰ੍ਹਾਂ ਬਣਾਇਆ ਹੋਵੇ?
ਨਹੀਂ, ਪਹਿਲਾਂ ਹੋਰ ਕਿਸੇ ਦੇ ਕੋਈ ਪਰਚਾ ਨਹੀਂ ਹੈ ਸਿਵਾਏ ਨਿਤਿਨ ਤੇ। ਨਿਤਿਨ ਤੇ ਪਹਿਲਾਂ ਪਰਚੇ ਹੈਗੇ ਆ, ਦੋ ਪਰਚੇ ਨੇ ਸਨੈਚਿੰਗ ਦੇ, ਤੇ ਉਹ ਥੋੜ੍ਹੇ ਦਿਨ ਪਹਿਲਾਂ ਹੀ ਜਨਵਰੀ ਦੇ ਮਹੀਨੇ 'ਚ ਹੀ ਬਾਹਰ ਆਏ, 20 ਜਨਵਰੀ ਦੇ ਲਗਭਗ।
ਸਰ, ਇਹ ਫਿਰ ਇਹਨਾਂ ਦਾ ਕਿੰਨਾ ਆਪਣਾ ਤਾਲਮੇਲ ਕਿਵੇਂ ਹੋਇਆ ਇਹਨਾਂ ਸਾਰਿਆਂ ਨਾਲ?
ਇਹ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਜੀ। ਦੋ ਤਿੰਨ ਜਣੇ ਤਾਂ ਅੰਦਰ ਹੀ ਕੰਮ ਕਰਦੇ ਆ ਜੀ Factory ਦੇ, ਮਤਲਬ ਕਿ ਦੋ ਤਿੰਨ ਜਣੇ ਅੰਦਰ ਕੰਮ ਕਰਦੇ ਸੀਗੇ ਤੇ ਜਿਹੜਾ ਜਦੋਂ ਬਾਬੇ ਨੂੰ ਕੱਢਿਆ, ਉਸ ਤੋਂ ਬਾਅਦ ਦੋ ਜਣਿਆਂ ਨੇ ਹੋਰ ਅਸਤੀਫਾ ਉਹ ਆਪਣੇ ਆਪ ਦੇ ਦਿੱਤਾ ਤੇ ਜਿਹੜਾ ਜੋਬਨ ਹੈ ਉਹ ਬਾਬੇ ਦਾ ਰਿਸ਼ਤੇਦਾਰ ਹੀ ਹੈ ਜੀ। ਇਹ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ।
ਫ੍ਰੈਕਚਰ ਹੈ, ਹੱਥ ਫ੍ਰੈਕਚਰ ਹੈ ਬਾਬਾ ਇਹਦਾ ਹੱਥ ਬਾਅਦ ਚੋਂ ਫ੍ਰੈਕਚਰ ਹੋਇਆ ਜਾਂ ਪਹਿਲਾਂ ਹੀ ਉਸ ਘਟਨਾ ਦੌਰਾਨ ਫ੍ਰੈਕਚਰ ਹੋਇਆ?
ਇਹ ਘਟਨਾਕ੍ਰਮ ਵਿੱਚ ਹੀ ਘਟਨਾ।
ਇਸ ਘਟਨਾਕ੍ਰਮ ਤੇ ਉਸ ਰਾਤ ਉਹਨੇ ਆਪਣਾ ਇਲਾਜ ਨਹੀਂ ਕਰਵਾਇਆ ਜਿਹੜਾ ਹੋਟਲ 'ਚ ਰਿਹਾ?
ਹਾਂਜੀ। ਨਹੀਂ, ਉਹ ਤਾਂ ਰਾਤੀ ਹੀ ਹੋਟਲ 'ਚ ਆ ਗਏ ਨਾ ਜੀ। ਰਾਤੀ ਤਾਂ ਹੋਟਲ 'ਚ ਆ ਗਏ, ਅਗਲੇ ਦਿਨ ਸਵੇਰੇ ਘਰ ਗਏ।
ਨਹੀਂ, ਜਿਹੜੀ ਘਟਨਾ ਹੋਈ ਜਦੋਂ ਇਹ ਉਹਨੂੰ ਕੁੱਟ ਰਹੇ ਸੀ, ਉਦੋਂ ਫ੍ਰੈਕਚਰ ਹੋਇਆ?
ਉਦੋਂ ਹੀ ਫ੍ਰੈਕਚਰ ਹੋਇਆ ਜੀ।
ਉਸ ਦੌਰਾਨ ਉਹਨਾਂ ਹਸਪੀਟਲ ਆਪ ਨਹੀਂ ਗਏ?
ਨਹੀਂ, ਆਪ ਨਹੀਂ ਗਏ।
ਉਸੇ ਦੌਰਾਨ
ਉਦੋਂ ਨਹੀਂ ਗਏ। ਹਾਂਜੀ।
ਬੇਸਿਕਲੀ ਫਿਰੌਤੀ ਔਰ ਕਿਡਨੈਪਿੰਗ ਦਾ ਮਾਮਲਾ ਹੈ?
ਬੇਸਿਕਲੀ ਫਿਰੌਤੀ ਦੇ ਕਿਡਨੈਪਿੰਗ ਦਾ ਮਾਮਲਾ ਹੈ। ਬੇਸਿਕਲੀ ਬਾਬੇ ਨੂੰ ਕੱਢਿਆ ਸੀ, ਬਾਬੇ ਦੀ ਵਾਈਫ ਉਦੋਂ ਪ੍ਰੈਗਨੈਂਟ ਸੀਗੀ ਤੇ ਇਹਨੂੰ ਗੁੱਸਾ ਸੀ ਕਿ ਮੈਨੂੰ ਕੱਢਿਆ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਹੈਗੀ ਹੈ ਜੀ ਉਸ ਦੌਰਾਨ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰੌਤੀ ਮੰਗੀ ਕਰੋੜ ਰੁਪਏ ਦੀ।
ਕਿ ਪੰਜਾਂ ਜਣੇ ਦਾ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
3 ਦਿਨ ਦਾ ਰਿਮਾਂਡ ਮਿਲਿਆ।
ਪੰਜਾਂ ਜਣਿਆਂ ਦਾ?
ਪੰਜਾਂ।